ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਪੰਜਾਬ 'ਚੋਂ ਨਸ਼ੇ ਦੇ ਕੋਹੜ ਨੂੰ ਖਤਮ ਕਰਨ ਦਾ ਬੀੜਾ ਚੁੱਕਿਆ ਹੋਇਆ ਹੈ। ਪੰਜਾਬ ਸਰਕਾਰ ਦੀ ਨਸ਼ਾ ਵਿਰੋਧੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਵਿੱਚ ਪੁਲਿਸ ਨੇ ਹੁਣ ਤੱਕ 14,490 FIR ਦਰਜ ਕੀਤੀਆਂ ਨੇ, 23,038 ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਕਰੋੜਾਂ ਦੀ ਡਰੱਗ ਮਨੀ ਬਰਾਮਦ ਕੀਤੀ ਹੈ।
ਔਰ ਹਰ ਰੋਜ਼ ਬੁਲਡੋਜ਼ਰ ਚੱਲ ਰਹੇ ਨੇ, ਬੜੇ ਲੋਕ ਤਸਕਰ ਜਿਹੜੇ ਨੇ ਉਹ ਫੜੇ ਜਾ ਰਹੇ ਨੇ, ਉਹਨਾਂ ਦੀਆਂ ਪ੍ਰਾਪਰਟੀਆਂ ਸੀਜ਼ ਕੀਤੀਆਂ ਜਾ ਰਹੀਆਂ ਨੇ। ਇਹ ਨਹੀਂ ਹੈਗਾ ਕਿ ਕਿਸੇ ਨੂੰ ਬਖਸ਼ ਦਾਂਗੇ। ਜਿਨ੍ਹਾਂ ਨੇ ਲੋਕਾਂ ਦੇ ਘਰ ਬਰਬਾਦ ਕੀਤੇ ਨੇ ਚਿੱਟੇ ਨਾਲ, ਉਹਨਾਂ ਘਰਾਂ ਦੇ ਸਾਹਮਣੇ ਚਾਰ ਮੰਜ਼ਲੀਆਂ ਕੋਠੀਆਂ ਪਾ ਕੇ ਦੀਪਮਾਲਾ ਕਰਨਗੇ, ਇਹ ਤਾਂ ਨਹੀਂ ਹੋਣ ਦਿੰਦੇ ਅਸੀਂ ਫਿਰ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਆਦੇਸ਼ਾਂ ਤੇ ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਕਾਰਵਾਈ ਕੀਤੀ ਜਾ ਰਹੀ ਹੈ ਤੇ ਨਸ਼ੇ ਦੇ ਕਾਰੋਬਾਰ ਨਾਲ ਬਣਾਈ ਗਈ ਪ੍ਰਾਪਰਟੀ ਨੂੰ ਵੀ ਨਸ਼ਟ ਕੀਤਾ ਜਾ ਰਿਹਾ ਹੈ।
NDPS ਦੇ ਜਿਨ੍ਹਾਂ ਦੇ ਪਰਚੇ ਨੇ, ਜਿਨ੍ਹਾਂ ਨੇ ਡਰੱਗ ਦੇ ਪੈਸੇ ਨਾਲ ਕੋਠੀਆਂ ਖੜੀਆਂ ਕੀਤੀਆਂ, ਜਾਇਦਾਦਾਂ ਬਣਾਈਆਂ, ਉਹ ਵੀ ਸਰਕਾਰ ਜਿਹੜੀ ਹੈ ਉਹ ਆਪਣੇ ਕਬਜ਼ੇ 'ਚ ਲਊ।
ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਜਿੱਥੇ ਪੰਜਾਬ ਸਰਕਾਰ ਦੀ ਹਦਾਇਤਾਂ ਅਨੁਸਾਰ punjab police ਲਗਾਤਾਰ ਪੰਜਾਬ ਦੇ ਵਿੱਚ ਨਸ਼ਾ ਤਸਕਰਾਂ ਦੇ ਘਰਾਂ ਤੇ ਰੇਡ ਮਾਰਦੀ ਪਈ ਹੈ। ਉਹਨਾਂ ਦੇ ਵੱਲੋਂ ਜਿਹੜੀ ਆ ਵੱਡੀਆਂ ਰਿਕਵਰੀਆਂ ਕੀਤੀਆਂ ਗਈਆਂ ਨੇ ਔਰ ਖਾਸ ਕਰਕੇ ਜਿਹੜੇ ਵੱਡੇ ਤਸਕਰ ਨੇ ਉਹਨਾਂ ਦੇ ਘਰ ਜਿਹੜੇ ਆ ਢਹਿ ਢੇਰੀ ਵੀ ਕੀਤੇ ਗਏ ਨੇ। ਤਾਂ ਲਗਾਤਾਰ ਜਿਹੜਾ ਹੈ ਪੰਜਾਬ ਸਰਕਾਰ ਦੇ ਵੱਲੋਂ ਬੁਲਡੋਜ਼ਰ ਐਕਸ਼ਨ ਵੀ ਚਲਾਇਆ ਜਾ ਰਿਹਾ। ਤਾਂ ਇਸੇ ਤਹਿਤ ਅੱਜ ਖਡੂਰ ਸਾਹਿਬ ਤੋਂ ਮਾਮਲਾ ਸਾਹਮਣੇ ਆਇਆ। ਖਡੂਰ ਸਾਹਿਬ ਦੇ ਵਿੱਚ ਵੀ ਜਿਹੜਾ ਆ ਨਸ਼ਾ ਤਸਕਰਾਂ ਦੇ ਘਰ ਜਿਹੜੀ ਹੈ punjab police ਦਾ ਛਾਪਾ ਪਿਆ। ਇਸ ਦੇ ਦੌਰਾਨ punjab police ਦੇ ਅਧਿਕਾਰੀ ਦੇ ਵੱਲੋਂ ਨਸ਼ਾ ਤਸਕਰਾਂ ਨੂੰ ਸਿੱਧੀ ਚੇਤਾਵਨੀ ਦੇ ਦਿੱਤੀ ਹੈ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਅਗਰ ਜੇ ਕੋਈ ਨਸ਼ਾ ਵੇਚਦਾ ਜਾਂ ਫੜਿਆ ਗਿਆ ਤਾਂ ਉਸ ਦੇ ਖਿਲਾਫ ਵੱਡੀ ਕਾਰਵਾਈ ਹੋਵੇਗੀ, ਤਾਂ ਉਹਨਾਂ ਦੇ ਘਰ ਜਿਹੜੇ ਨੇ ਢਹਿ ਢੇਰੀ ਵੀ ਕਰ ਦਿੱਤੇ ਜਾਣਗੇ। ਜਿਸ ਤੋਂ ਬਾਅਦ ਇਹ ਸੁਣ ਕੇ ਪਰਿਵਾਰਕ ਮੈਂਬਰ ਜਿਹੜੇ ਨੇ ਉਹ ਹੱਥ ਜੋੜਦੇ ਨਜ਼ਰ ਆ ਰਹੇ ਨੇ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਹੁਣ ਅਸੀਂ ਅਜਿਹਾ ਕੋਈ ਵੀ ਕੰਮ ਨਹੀਂ ਕਰਾਂਗੇ ਜਿਸ ਬਾਰੇ ਜਿਹੜੀ ਹੈ ਤੁਹਾਨੂੰ ਕੋਈ ਵੀ ਸਾਡੇ ਵੱਲੋਂ ਜਿਹੜੀ ਕੰਪਲੇਂਟ ਆਵੇਗੀ। ਤਾਂ ਲਗਾਤਾਰ ਜਿਹੜੀ ਹੈ punjab police ਪੰਜਾਬ ਦੇ ਵਿੱਚ ਨਸ਼ਾ ਖਤਮ ਕਰਨ ਤੇ ਤੁਲੀ ਹੋਈ ਹੈ, ਕਿਉਂਕਿ ਪੰਜਾਬ ਸਰਕਾਰ ਦਾ ਇੱਕ ਟੀਚਾ ਸੀਗਾ ਕਿ ਪੰਜਾਬ ਦੇ ਵਿੱਚ ਜਲਦੀ ਜਿਹੜਾ ਨਸ਼ਾ ਮੁਕਤ ਕਰਨਾ। ਇਸੇ ਤਹਿਤ ਪੰਜਾਬ ਸਰਕਾਰ ਦੇ ਹਦਾਇਤਾਂ ਅਨੁਸਾਰ punjab police ਲਗਾਤਾਰ ਵੱਡੇ ਐਕਸ਼ਨ ਕਰਦੀ ਨਜ਼ਰ ਆ ਰਹੀ ਹੈ। ਤਾਂ ਖਡੂਰ ਸਾਹਿਬ ਦੇ DSP ਦੇ ਜਿਹੜੀ ਆ ਅਗਵਾਈ ਹੇਠ ਵੱਡੀ ਗਿਣਤੀ ਦੇ ਵਿੱਚ punjab police ਦੇ ਅਧਿਕਾਰੀ ਨਸ਼ਾ ਤਸਕਰਾਂ ਦੇ ਘਰ ਤੱਕ ਪਹੁੰਚੇ ਨੇ।
ਔਰ ਜਿਹੜੀ ਇਹ ਘਰਾਂ ਦੀ ਤਲਾਸ਼ੀ ਲਿੱਤੀ ਗਈ ਹੈ, ਪਰ ਇਸ ਦੇ ਦੌਰਾਨ ਫਿਲਹਾਲ ਹਾਲੇ ਕੁਝ ਨਹੀਂ ਮਿਲਿਆ, ਪਰ ਕਿਤੇ ਨਾ ਕਿਤੇ DSP ਦੇ ਵੱਲੋਂ ਜਿਹੜੀ ਹੈ ਖੁੱਲੀ ਚੇਤਾਵਨੀ ਵੀ ਦੇ ਦਿੱਤੀ ਹੈ। ਆਓ ਸੁਣਦੇ ਹਾਂ ਕਿਸ ਤਰੀਕੇ ਦੇ ਨਾਲ DSP ਦੇ ਵੱਲੋਂ ਚੇਤਾਵਨੀ ਦਿੱਤੀ ਗਈ ਹੈ, ਕੀ ਕੀ ਜਿਹੜੀ ਹੈ ਹਦਾਇਤਾਂ ਦਿੱਤੀਆਂ ਨੇ। ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਨਸ਼ਾ ਇਸ ਵੇਲੇ ਗੱਲ ਕੀਤੀ ਜਾਵੇ ਤਾਂ ਖਡੂਰ ਸਾਹਿਬ ਦੇ ਵਿੱਚ ਵੀ ਪਤਾ ਸਾਰਿਆਂ ਨੂੰ ਕਿ ਵੇਚਿਆ ਵੀ ਜਾ ਰਿਹਾ ਤੇ ਨੌਜਵਾਨ ਕਰ ਵੀ ਰਹੇ ਨੇ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਸਾਰੀ ਟੀਮ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਸਾਰੀ ਸਮੁੱਚੀ ਜਿਹੜੀ ਅਨਿਲ ਸੋਨੀ ਸਾਹਿਬ ਨਾਲ ਟੀਮ ਆਈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਉਸ ਤੋਂ ਬਾਅਦ ਜਿਹੜੇ ਆ ਪਿੰਡ ਦੇ ਸਾਥੀ ਸਰਜਨ ਜਿਹੜੇ ਜਿੰਨੇ ਵੀ ਨਾਲ ਲੱਗੇ, ਅਸੀਂ ਤੇ ਉਮੀਦ ਕੀਤੀ ਕਿ ਸ਼ਾਇਦ ਇਹੋ ਹੀ 20-25 ਜਾਣੇ ਹੋਣਗੇ, ਪਰ ਅੱਜ ਘੱਟੋ ਘੱਟ 100 ਬੰਦਾ ਸਾਡਾ ਪਿੰਡ ਦਾ ਉਹ ਸਾਡੇ ਨਾਲ ਚੱਲਿਆ ਵਾ। ਤੇ ਮੁਹਿੰਮ ਇਸ ਤਰ੍ਹਾਂ ਦੀ ਹੈ ਕਿ ਇਕੱਲੇ ਬੰਦੇ ਦਾ ਤੇ ਵੱਸ ਕਿਸੇ ਦਾ ਹੈ ਨਹੀਂ ਆ, ਪਰ ਤੁਹਾਡਾ ਸਾਰਿਆਂ ਦਾ ਸਾਥ ਹੋ ਗਿਆ ਤੇ ਐਡਾ ਵੱਡੀ ਮੁਹਿੰਮ ਬਣ ਜਾਣੀ ਹੈ ਕਿ ਜਿਹੜੇ ਨਾਲ ਦੇ ਪਿੰਡ ਨਿੱਕੇ ਨਿੱਕੇ ਹੋ ਰਿਹਾ, ਉਹ ਵੀ ਸਾਡੇ ਤੱਕ ਲਿੰਕ ਕਰ ਰਹੇ ਆ। ਅਸੀਂ ਆਖਣੇ ਕਿ ਛੋਟੀਆਂ ਛੋਟੀਆਂ ਟੀਮਾਂ ਜਿਹੜੇ ਨਾਲ ਦੇ ਪਿੰਡਾਂ 'ਚ ਹੀ ਅਗਰ ਬਣ ਜਾਣ ਤੇ ਇੱਕ ਸਾਰੀ ਇੱਕ ਵੱਡੀ ਟੀਮ ਬਣ ਕੇ ਜਿਹੜਾ ਉਹ ਇਹ ਜਿਹੜਾ ਮਸਲਾ ਵਾ ਉਹ ਹੱਲ ਕੀਤਾ ਜਾਵੇ, ਵੇਖਿਆ ਜਾਵੇ, ਜਿਹਨੂੰ ਸਮਝਾਇਆ ਜਾ ਸਕਦਾ ਸਮਝਾਇਆ ਜਾ ਸਕੇ, ਹਨਾ, ਕਿ ਜਿਹੜੇ ਬੰਦੇ ਨਸ਼ਾ ਪੱਤਾ ਕਰਦੇ ਹੁੰਦਾ ਕੋਈ ਸੈਂਟਰ ਵਿੱਚ ਉਹਨਾਂ ਦਾ ਕੋਈ ਇਲਾਜ ਮਤਲਬ ਕੀਤਾ ਜਾ ਸਕੇ।
ਪਹਿਲਾਂ ਤਾਂ ਮੈਂ ਸਾਰੇ ਆਪਣੇ ਨੌਜਵਾਨ ਵੀਰ ਜਿਨ੍ਹਾਂ ਨੇ ਤਹੱਈਆ ਕੀਤਾ ਨਸ਼ਾ ਛਡਾਉਣ ਵਾਸਤੇ, ਇਹਨਾਂ ਸਾਰੇ ਵੀਰਾਂ ਦਾ, ਸਾਰੀ ਆਪਣੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਾਡੇ ਪ੍ਰਧਾਨ ਸਾਹਿਬ ਸਰਦਾਰ ਮਨਰੂਪ ਸਿੰਘ ਜੀ ਤੇ ਸਾਰੀ ਇਹਨਾਂ ਦੀ ਸਮੁੱਚੀ ਟੀਮ, ਅਸੀਂ ਤਕਰੀਬਨ ਇਹਨਾਂ ਦਾ ਪ੍ਰਧਾਨ ਸਾਹਿਬ ਦਾ ਧੰਨਵਾਦ ਕਰਦੇ ਕਿਉਂਕਿ ਇਹ ਇੱਕ ਗੁਰਸਿੱਖ ਹੈਗੇ ਨੇ, ਇੱਕ ਫੌਜ ਦੇ ਵਿੱਚੋਂ ਰਿਟਾਇਰਮੈਂਟ ਹੋਏ ਨੇ ਔਰ ਇਹਨਾਂ ਦੀ ਬਹੁਤ ਵੱਡੀ ਦੇਣ ਆ ਖਡੂਰ ਸਾਹਿਬ ਨੂੰ। ਇਹਨਾਂ ਨੇ ਤਹੱਈਆ ਕੀਤਾ ਕਿ ਆਪਾਂ ਪਿੰਡ ਦੇ ਵਿੱਚੋਂ ਨਸ਼ਾ ਖਤਮ ਕਰਨਾ। ਸੋ ਅਸੀਂ ਸਾਰਿਆਂ ਨੇ ਰਲ ਕੇ ਸਾਡੇ ਮਾਨਯੋਗ ਡਿਪਟੀ ਸਾਹਿਬ ਅਤੁਲ ਸੋਨੀ ਜੀ ਨੂੰ ਬੇਨਤੀ ਕੀਤੀ। ਉਹਨਾਂ ਨੇ ਸਾਡੇ, ਅਸੀਂ ਸਵੇਰੇ ਹੀ ਉਹਨਾਂ ਨੂੰ ਬੇਨਤੀ ਕੀਤੀ ਤੇ ਅੱਜ ਹੀ ਉਹਨਾਂ ਨੇ ਸ਼ਾਮਾਂ ਨੂੰ 5 ਵਜੇ ਸਾਨੂੰ ਟਾਈਮ ਦੇ ਦਿੱਤਾ। ਅਸੀਂ ਪੂਰੇ ਨਗਰ ਦੇ ਵਿੱਚ ਇੱਕ ਤਰ੍ਹਾਂ ਲਾਏਬੰਦ ਹੋ ਕੇ ਤੇ ਸਾਰੇ ਘਰ ਘਰ ਜਾ ਕੇ ਜਿਹੜੇ ਨਸ਼ਾ ਵੇਚਦੇ ਨੇ ਉਹਨਾਂ ਨੂੰ ਇੱਕ ਤਰ੍ਹਾਂ ਵਾਰਨਿੰਗ ਦੇ ਦਿੱਤੀ ਕਿ ਇਹ ਸਿੱਧੇ ਰਾਹ ਤੇ ਆ ਜਾਣ। ਬਾਕੀ ਇੱਕ ਤਰ੍ਹਾਂ ਵਾਰਨਿੰਗ ਦਿੱਤੀ ਹੈ, ਗਾਂਹਲੇ ਬੰਨੇ ਜੇ ਸਮਾਂ ਨਾ ਉਹ ਸੁਧਰਨਗੇ ਤੇ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਉਹ ਸਰ ਨੂੰ ਕਹਿ ਕੇ ਕਰਾਵਾਂਗੇ।
ਕਿਵੇਂ ਦੇਖਦੇ ਹੋ DSP ਅਤੁਲ ਸੋਨੀ ਦੀ ਕਾਰਗੁਜ਼ਾਰੀ ਨੂੰ?
ਬਹੁਤ ਹੀ ਵਧੀਆ, ਬਹੁਤ ਹੀ। ਇਹ ਇੱਕ ਨੇਕ ਅਫਸਰ ਨੇ, ਸਮਾਜ ਸੇਵੀ ਨੇ। ਮੈਂ ਪਹਿਲਾਂ ਸੁਣਦਾ ਹੁੰਦਾ ਸੀਗਾ ਕਿ ਅਫਸਰ ਲੱਗੇ ਹੁੰਦੇ ਤੇ ਉਹਨਾਂ ਦੇ ਵਿੱਚ ਬਹੁਤ ਕੁਝ ਬੜਾ ਜਨੂਨ ਹੁੰਦਾ ਕਿ ਮੈਂ ਅਫਸਰ, ਪਰ ਇਹਨਾਂ ਦੇ ਵਿੱਚ ਇਹ ਨਹੀਂ ਗੱਲ ਹੈਗੀ। ਇਹ ਜਾ ਕੇ ਨਿਮਰਤਾ ਸਹਿਤ ਹੱਥ ਜੋੜ ਕੇ ਬੇਨਤੀ ਕਰਦੇ ਨੇ ਕਿ ਤੁਸੀਂ ਇਹ ਮਾਰਗ ਨੂੰ ਛੱਡ ਕੇ ਇੱਕ ਚੰਗੇ ਮਾਰਗ ਦੇ ਉੱਤੇ ਚੱਲੋ। ਸੋ ਮੈਂ ਇਹਨਾਂ ਦਾ ਸਾਰੀ ਟੀਮ ਦਾ, SHO ਸਾਹਿਬ, ਚੌਂਕੀ ਇੰਚਾਰਜ ਸਾਹਿਬ, ਡਿਪਟੀ ਸਾਹਿਬ ਹੋਣਾਂ ਦਾ ਤੇ ਤੁਹਾਡੇ ਪੱਤਰਕਾਰ ਭਾਈਚਾਰੇ ਦਾ ਸਾਰਿਆਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਡੇ ਪਿੰਡ ਦੇ ਵਿੱਚ ਸਾਡੀ ਹੈਲਪ ਕਰਨ ਦੀ ਕੋਸ਼ਿਸ਼ ਕੀਤੀ।
ਇਹ ਪ੍ਰੀਕਾਸ਼ਨ ਦੇ ਤੌਰ ਤੇ ਹੈਗੀ ਹੈ ਵੀ ਸਾਨੂੰ ਜਿਸ ਹਿਸਾਬ ਨਾਲ ਲੱਗਦਾ ਸੀਗਾ ਵੀ ਇਸ ਏਰੀਏ ਦੇ ਵਿੱਚ ਕੋਈ ਜ਼ਿਆਦਾ ਚਿੱਟਾ ਵਗੈਰਾ ਵਿਕ ਰਿਹਾ ਹੈਗਾ, ਗੋਲੀਆਂ ਵਿਕ ਰਹੀਆਂ, ਕੋਈ ਆਪਣਾ ਕੰਮ ਹੋਰ ਇਹੋ ਜਿਹਾ ਕਰ ਰਿਹਾ ਜਿਹੜਾ ਵੀ ਨਾਰਕੋਟਿਕਸ ਦਾ ਹੈਗਾ। ਸੋ ਪੰਚਾਇਤ ਨੇ ਸਾਨੂੰ ਅਪਰੋਚ ਕੀਤੀ ਸੀਗੀ ਵੀ।
ਥੋੜ੍ਹੇ ਜਿਹੇ ਬੰਦੇ ਸਾਡੇ ਨਾਲ ਇੱਕ ਵਾਰੀ ਤੋਰ ਦਿਓ ਤੇ ਅਸੀਂ ਡੋਰ ਟੂ ਡੋਰ ਜਾ ਕੇ ਅਸੀਂ ਕੰਪੇਨਿੰਗ ਵੀ ਕਰਨਾ ਚਾਹੁੰਦੇ ਹਾਂ, ਸਮਝਾਉਣਾ ਵੀ ਚਾਹੁੰਦੇ ਹਾਂ। ਸੋ ਉਸੇ ਲੜੀ ਦੇ ਵਿੱਚ ਅਸੀਂ ਸਵੇਰੇ ਹੁਣ ਸ਼ਾਮ ਨੂੰ 5 ਵਜੇ ਤੋਂ ਲੈ ਕੇ ਹੁਣ ਕਿੰਨੇ 9 9:30 ਹੋ ਗਏ ਹੈਗੇ, ਸਾਰੀ ਪੰਚਾਇਤ ਨੂੰ ਨਾਲ ਲੈ ਕੇ ਡੋਰ ਟੂ ਡੋਰ ਪਹਿਲੇ ਤਾਂ ਸਮਝਾਏ ਹੀ ਅੱਜ ਵੀ ਇਸ ਕੰਮ ਨੂੰ ਛੱਡਿਆ ਜਾਵੇ, ਜਿਹੜੇ ਨਹੀਂ ਛੱਡੇਗਾ ਲੀਗਲ ਪ੍ਰੋਸੈਸ ਜੋ ਹੋਏਗਾ ਤਾਂ ਉਹ ਅਸੀਂ ਕਰਾਂਗੇ। ਈਵਨ ਕਿ ਇਹ ਵੀ ਦੱਸਿਆ ਜਾਂਦਾ ਹੈਗਾ ਵੀ ਜਿਹੜਾ ਸਾਡੇ ਵੱਲੋਂ ਈਵਨ ਕਿ ਅਗਰ ਸਾਈਕਲ ਵੀ ਇਹਨਾਂ ਨੇ ਆਪਣੇ ਇਹੋ ਜਿਹੇ ਨਾਰਕੋਟਿਕਸ ਪੈਸੇ ਦੀ ਲਿੱਤੀ ਤੇ ਅਸੀਂ ਉਹਨੂੰ ਵੀ ਅਸੀਂ ਨਾਲ ਜ਼ਬਤ ਕਰਕੇ ਪੰਜਾਬ ਸਰਕਾਰ ਦੇ ਖਾਤੇ ਵਿੱਚ ਪਾਵਾਂਗੇ ਜੀ।
ਕੀ ਲੱਗਦਾ ਕਿ ਜਿਵੇਂ ਸਹਿਯੋਗ ਕਰ ਰਹੇ ਨੇ ਖਡੂਰ ਸਾਹਿਬ ਵਾਸੀ, ਤਾਂ ਫਿਰ ਬਾਕੀ ਪਿੰਡਾਂ ਵਾਲਿਆਂ ਨੂੰ ਚਾਹੀਦਾ, ਨਸ਼ਾ ਅਗਰ ਖਤਮ ਕਰਨਾ ਹੈ ਤਾਂ ਫਿਰ ਜਨਤਾ ਦਾ ਸਾਥ ਤਾਂ ਪਹਿਲਾਂ ਹੈ, ਤਾਂ ਕੀ ਕਹਿਣਾ ਚਾਹੋਗੇ?
100% ਇਹ ਹੈਗਾ ਵੀ ਜਨਤਾ ਜੇ ਨਾਲ ਹੋਏਗੀ ਤਾਂ ਉਹ ਤੋਂ ਸਾਨੂੰ ਵੀ ਮੋਟੀਵੇਸ਼ਨ ਮਿਲਦੀ ਹੈ, ਜਨਤਾ ਨੂੰ ਮੋਟੀਵੇਸ਼ਨ ਮਿਲਦੀ ਹੈ। ਸਾਡੇ ਏਰੀਏ ਦੇ ਵਿੱਚ, ਖਡੂਰ ਸਾਹਿਬ ਦੇ ਵਿੱਚ, ਹਲਕੇ ਦੇ ਵਿੱਚ ਆਪਣਾ ਤੋੜ ਪਿੰਡ ਪੈਂਦਾ ਹੈਗਾ, ਉੱਥੇ ਵੀ ਇਹੋ ਜਿਹਾ ਹਾਲ ਸੀਗਾ ਤੇ ਹੁਣ ਤੁਸੀਂ ਆਪ ਉੱਥੇ ਜਾ ਕੇ ਪੁੱਛ ਸਕਦੇ ਹੋ ਵੀ ਉੱਥੇ ਪਿਛਲੇ 3-4 ਦਿਨਾਂ ਦੇ ਵਿੱਚ ਉੱਥੇ ਪੰਚਾਇਤ ਤੇ ਸਾਰੇ ਪਿੰਡ ਵਾਲਿਆਂ ਨੇ ਲੱਡੂ ਵੰਡੇ ਨੇ ਵੀ ਇੱਥੇ ਜਿੰਨੇ ਬੰਦੇ ਸੀ ਉਹ ਸਾਰੇ ਅਸੀਂ ਅਰੈਸਟ ਕਰਕੇ ਜਿੰਨੀ ਉਹਨਾਂ ਦੀ ਪ੍ਰਾਪਰਟੀ ਵਗੈਰਾ ਸੀਗੀ, ਕੋਈ ਅਚਲ ਪ੍ਰਾਪਰਟੀ ਜਾਂ ਅਚਲ ਪ੍ਰਾਪਰਟੀ ਸੀਗੀ, ਟਰੈਕਟਰ ਵਗੈਰਾ, ਉਹ ਸਾਰੇ ਅਸੀਂ ਕਬਜ਼ਾ ਪੁਲਿਸ ਲਿੱਤੇ।